ਕੌਡੀ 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 ਕੌਡੀ।
ਵਧੀਆ ਵਧੀਆ ਖੁਸ਼ੀ, ਸਵਾਗਤ ਹੈ ਤੇਰਾ ਕਬੱਡੀ 365 ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ 365.com ਦੇਖ ਰਹੇ ਸਰੋਤਿਆਂ ਨੂੰ ਖੁਸ਼ੀ ਦੁੱਗਾ ਵੱਲੋਂ ਸਤਿ ਸ਼੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡਾ ਇੱਕ ਕਬੱਡੀ ਦਾ ਨਿੱਕਾ ਜਿਹਾ ਚੈਨਲ 365 ਅੱਜ ਤੁਸੀਂ ਨੇ ਦੁਨੀਆ ਦੇ ਵਿੱਚ ਨਾਂ ਕਰਤਾ। ਜੇ 365 ਦਾ ਨਾਂ ਆਉਂਦਾ ਤਾਂ ਕਬੱਡੀ ਦਾ ਨਾਂ ਆਉਂਦਾ ਨਾ, ਤੇ ਬਹੁਤ ਵਧੀਆ ਲੱਗਦਾ ਤੇ ਬਹੁਤ ਵਧੀਆ ਤਰੀਕੇ ਨਾਲ ਸਾਡੇ ਭਰਾ ਲਾਈਵ ਕਰਦੇ ਆ। ਤੇ ਅੱਜ ਬਹੁਤ ਟਾਈਮ ਬਾਅਦ ਜਿੱਦਾਂ ਹੈਪੀ ਸਿੱਧੂ ਨਾਲ ਇਦਾਂ ਹੋਇਆ ਤੇ ਬਹੁਤ ਵਧੀਆ ਲੱਗ ਰਿਹਾ।
ਤੇ ਖੁਸ਼ੀ, ਕਿਵੇਂ ਅੱਜ ਆਹ ਮੌਕਾ ਮਿਲਿਆ? ਪਹਿਲੀ ਵਾਰ ਦੇਖ ਰਿਹਾ ਮੈਂ ਵੀ ਜਾਣੀ ਕਿ ਪਲੇਅਰ ਬਾਹਰ ਜਾਂਦੇ ਹੁੰਦੇ ਆ ਖੇਡਣ, ਸ਼ਾਇਦ ਤੂੰ ਵੀ ਉੱਠ ਗਿਆ ਸੀ।
ਹਾਂਜੀ ਹਾਂਜੀ ਹਾਂਜੀ।
ਇਹ ਪਹਿਲੀ ਵਾਰ ਹੋ ਰਿਹਾ ਵੀ ਪਲੇਅਰ ਬਾਹਰ ਤੋਂ ਆ ਰਹੇ ਆ, ਕੀ ਕਾਰਨ ਆ? ਕੀ ਐਡਾ ਵੱਡਾ ਕੱਪ ਕਿਵੇਂ ਹੋ ਰਿਹਾ, ਕੀ ਕਾਰਨ ਆ?
ਇਹ ਕਾਰਨ ਵੀਰੇ ਕਬੱਡੀ ਨੂੰ ਪਿਆਰ ਕਰਨ ਦਾ ਕਾਰਨ, ਤੇ ਦੂਜਾ ਬਜ਼ੁਰਗਾਂ ਦੀ ਯਾਦ ਦੇ ਵਿੱਚ ਟੂਰਨਾਮੈਂਟ ਆ। ਤੇ ਜਦੋਂ ਕਿਸੇ ਦੀ ਯਾਦ ਦੇ ਵਿੱਚ ਕੋਈ ਟੂਰਨਾਮੈਂਟ ਕਰਾਉਂਦੇ ਆ ਨਾ, ਤਾਂ ਇਦਾਂ ਹੀ ਆਪਣੇ ਮਨ ਦੀ ਹਮੇਸ਼ਾ ਇੱਛਾ ਹੁੰਦੀ ਆ ਵੀ ਟੂਰਨਾਮੈਂਟ ਯਾਦਗਾਰੀ ਉਹ ਬਣੇ।
ਹਾਂ,
ਤੇ ਅੱਜ ਬੱਲ ਭਰਾ ਨੇ, ਮਨਮੋਹਨ ਵੀਰ ਬੱਲ ਨੇ, ਤੇ ਆਸਟ੍ਰੇਲੀਆ ਪਲੇਅਰ ਗਏ ਹੋਏ ਸੀ ਆਲਮੋਸਟ ਸਾਰੇ ਹੀ, ਤੇ ਸਾਰਿਆਂ ਦੀਆਂ ਟਿਕਟਾਂ ਲਾ ਕੇ ਤੇ ਸਪੈਸ਼ਲੀ ਆ 14 ਤਰੀਕ ਵਾਲੇ ਮੇਲੇ ਤੇ ਭੁਲੱਥ ਵਾਲੇ ਤੇ ਲੈ ਕੇ ਆਇਆ। ਜਿੱਦਾਂ ਕਿ ਅੱਗੇ ਜਹਾਜ਼ ਚੜ੍ਹ ਕੇ ਪਲੇਅਰ ਉਧਰ ਨੂੰ ਖੇਡਣ ਜਾਂਦੇ ਸੀ, ਤੇ ਪਹਿਲਾ ਟੂਰਨਾਮੈਂਟ ਮੇਰੀ ਜ਼ਿੰਦਗੀ ਦਾ, ਤੇ ਮੈਨੂੰ ਲੱਗਦਾ ਵੈਸੇ ਦੁਨੀਆ ਦੇ ਪਹਿਲਾ ਹੀ ਟੂਰਨਾਮੈਂਟ ਆ ਜਿੱਥੇ ਇਦਾਂ ਪਲੇਅਰ, ਇੰਨੇ ਪਲੇਅਰ ਟਿਕਟਾਂ ਰੱਖ ਕੇ ਲਿਆਂਦੇ ਗਏ ਆ। ਤੇ ਇਹ ਤੋਂ ਬਾਅਦ ਚਲੋ ਉਦਾਂ ਰਿਕਾਰਡ ਬਣਿਆ ਵੀ ਰਿਕਾਰਡ ਬਣਦੇ ਟੁੱਟਣ ਲਈ ਅੱਗੇ ਦੇਖੋ ਕੌਣ ਤੋੜਦਾ, ਪਰ ਅੱਜ ਦੇ ਸਮੇਂ 'ਚ ਜੇ ਕਬੱਡੀ ਦਾ ਕਹਿ ਦਈਏ ਸਿਖਰ ਆ, ਤੇ ਬਹੁਤ ਜ਼ਿਆਦਾ ਵਧੀਆ ਟੀਮਾਂ ਬਣੀਆਂ, ਬਹੁਤ ਬੈਲੈਂਸ ਤੇ ਬਹੁਤ ਵਧੀਆ ਪਲੇਅਰ ਆ।
ਸ਼ਾਹਕੋਟ ਟੀਮ ਦੀ ਗੱਲ ਕਰੀਏ ਤਾਂ ਇਹਦੇ ਬਾਰੇ ਜਾਣਕਾਰੀ ਦੇ ਸਕਦਾ ਵੀ ਕਿਹੜੇ ਕਿਹੜੇ ਪਲੇਅਰ ਖੇਡਦੇ ਆ ਤੇਰੇ ਨਾਲ?
ਸਾਡੇ ਜਿੱਦਾਂ ਕਿ ਲਾ ਲਓ ਵੀ ਜਦੋਂ ਸ਼ਾਹਕੋਟ ਦਾ ਨਾਂ ਆ ਗਿਆ ਹਨਾ, ਉੱਤੇ ਜਿਹੜੀ ਸ਼ਾਹਕੋਟ ਦੀ ਅਕੈਡਮੀ ਖੇਡਦੀ ਆ ਮੇਜਰ ਕਬੱਡੀ ਲੀਗ 'ਚ, ਤੇ ਉਹੀ ਅਕੈਡਮੀ ਦੇ ਸਾਰੇ ਪਲੇਅਰ ਸਾਡੇ ਆ। ਜਿੱਦਾਂ ਕਿ ਲਾ ਲਾ ਉਹ ਟੀਮ ਉਹੀ ਅਕੈਡਮੀ ਵਾਲੇ ਪਲੇਅਰ ਹੀ ਖੇਡਦੇ ਆ। ਵੀ ਸਾਨੂੰ ਇਦਾਂ ਨਹੀਂ ਹੈਗਾ ਵੀ ਸਾਡੇ 'ਚ ਅੱਜ ਆਹ ਮੇਲਾ ਆਲ ਓਪਨ ਦਾ ਵੀ ਅਸੀਂ ਆਹ ਪਲੇਅਰ ਲਈਏ, ਆਹ ਪਲੇਅਰ ਲਈਏ। ਸਾਡਾ ਜਿੱਦਾਂ ਬਾਈ ਸੰਦੀਪ ਦਾ ਸ਼ੁਰੂ ਤੋਂ ਮਕਸਦ ਸੀ ਵੀ ਆਪਦਿਆਂ ਨੂੰ ਮੌਕਾ ਦਿੰਦੇ ਆ, ਤੇ ਸਾਡੇ ਅੱਜ ਸਾਰੇ ਪਲੇਅਰ, ਸਾਡੀ ਸਾਰੀ ਸ਼ਾਹਕੋਟ ਦੇ ਪਲੇਅਰ ਖੇਡ ਰਹੇ ਆ। ਤੇ ਸਾਡੇ ਭਰਾ ਨੂੰ ਅਸੀਂ ਬਹੁਤ ਮਿਸ ਕਰਦੇ ਆ, ਤੇ ਅੱਜ ਹੀ ਨਹੀਂ ਹਮੇਸ਼ਾ ਹੀ ਉਹਨੂੰ ਮਿਸ ਕਰਦੇ ਰਹੀਦਾ ਤੇ ਕਰਦੇ ਰਵਾਂਗੇ। ਤੇ ਜਿੰਨੇ ਕੁ ਜੋਗੇ ਹੈਗੇ ਤੇ ਭਰਾ ਦੇ ਨਾਲ ਖੜੇ ਆ ਨਾ, ਤੇ ਬਹੁਤ ਵੀ ਉਹਨੂੰ ਆਲਵੇਜ ਮਿਸ ਕਰਦੇ ਰਹੀਦਾ। ਵੀ ਉਦਾਂ ਦਾ ਇਨਸਾਨ ਕਬੱਡੀ ਦੇ ਵਿੱਚ ਪਹਿਲਾਂ ਤਾਂ ਕਦੇ ਕੋਈ ਦੇਖਿਆ ਨਹੀਂ ਸੀ। ਮੈਨੂੰ ਲੱਗਦਾ ਹੁਣ ਵੀ ਕਬੱਡੀ ਮੈਂ ਨਹੀਂ ਦੇਖੂੰਗਾ ਕੋਈ ਇਦਾਂ ਦਾ ਸੱਚਾ ਸੁੱਚਾ ਤੇ ਸਿੱਧਾ ਬੰਦਾ।
ਕਿਹੜੀਆਂ ਗੱਲਾਂ ਵੱਧ ਯਾਦ ਆਉਂਦੀਆਂ ਜਦੋਂ ਮੈਚ ਤੇ ਆ ਜਾਣਾ ਸੰਦੀਪ ਦੀਆਂ?
ਬਾਈ ਇਦਾਂ ਹੀ ਮੈਚ ਤੋਂ ਪਹਿਲਾਂ ਕਹਿਣਾ ਉਹ ਦੁੱਗਾਂ ਵਾਲਿਆ ਕਾਇਮ ਹੋ ਜਾ ਹਨਾ, ਮੈਂ ਕਹਿੰਦਾ ਬਾਈ ਮੈਂ ਕਾਇਮ ਆ, ਤੂੰ ਕਾਇਮ ਹੋ ਜਾ। ਤੇ ਇਹ ਹੌਸਲਾ ਜਿਹੜਾ ਉਹ ਦਿੰਦਾ ਸੀ ਮੈਨੂੰ ਇਕੱਲੇ ਨੂੰ ਨਹੀਂ, ਸਾਡੀ ਸਾਰੀ ਟੀਮ ਨੂੰ ਦਿੰਦਾ ਸੀ ਹਨਾ। ਤੇ ਉਸ ਤੋਂ ਬਾਅਦ ਜਦੋਂ ਕੋਈ ਕਬੱਡੀ ਬਾਰੇ ਗੱਲ ਹੋਣੀ ਤਾਂ ਚਾਹੇ ਦੀ ਮੈਂ ਗਲਤ ਹੋਣਾ ਤਾਂ ਉਹਨੇ ਮੇਰੇ ਨਾਲ ਵੀ ਅੜ ਜਾਂਦਾ ਹੁੰਦਾ ਸੀ। ਔਰ ਕਈ ਵਾਰ ਮੈਂ ਜਾਣ ਕੇ ਉਹਨੂੰ ਛੇੜ ਦਿੰਦਾ, ਜਿੱਦਾਂ ਇਦਾਂ ਕਹਿ ਦੇਣਾ ਵੀ ਬਾਈ ਮੈਨੂੰ ਪਤਾ ਹੁੰਦਾ ਸੀ ਵੀ ਇਹ ਗਲਤ ਆ, ਮੈਂ ਉਹਨੂੰ ਕਹਿਣਾ ਵੀ ਐਂ ਕਰਨਾ, ਉਹਨੇ ਕਹਿਣਾ ਨਾ, ਮੇਰੇ ਤੋਂ ਕੁਛ ਕਰਾ ਲਾ ਖੁਸ਼ੀ, ਵੀ ਮੇਰੇ ਤੋਂ ਕੁਛ ਗਲਤ ਨਾ ਕਰਾਈ।
ਹੂੰ ਹੂੰ
ਤੇ ਹਾਂ, ਰੂਲਾਂ ਦਾ ਪੱਕਾ ਸੀ ਬਾਈ।
ਆਪਦੇ ਰੂਲਾਂ ਤੇ ਪੱਕਾ ਸੀ।
ਆਹ ਸ਼ਾਹਕੋਟ ਦੀ ਅੱਜ ਆਲ ਓਪਨ ਦੇ ਮੈਚ ਤੇ ਖੇਡੇ ਆ, ਤੇ 14 ਅਪ੍ਰੈਲ ਆ, 1 ਵਜੇ ਸਾਰੀ ਟੀਮ ਆ ਗਈ ਸੀ। ਇਦਾਂ ਨਹੀਂ ਸੀ ਵੀ ਸਾਡਾ ਕੋਈ ਪਲੇਅਰ ਉੱਥੇ ਆ, ਕੋਈ ਇੱਥੇ ਆ, ਕੋਈ ਇੱਥੇ ਆ। ਸਾਡਾ ਇੱਥੇ ਭੁਲੱਥ ਦੇ ਟੂਰਨਾਮੈਂਟ ਤੇ ਜੇ ਪਹਿਲਾ ਮੈਚ ਹੁੰਦਾ ਸੀ ਪਹਿਲਾਂ ਵੀ ਖੇਡਦੇ, ਹੁਣ ਦੂਜਾ ਮੈਚ ਆ ਦੂਜਾ ਖੇਡਾਂਗੇ।
ਹੂੰ ਹਾਂ, ਜਾਫ ਲਾਈਨ ਦੀ ਗੱਲ ਕਰੀਏ ਅੱਜ, ਜਾਫ ਲਾਈਨ ਚ ਤੇਰੇ ਨਾਲ ਕੌਣ ਕੌਣ ਆ, ਕਿਹੜੇ ਕਿਹੜੇ?
ਸਾਰਾ ਸੀਜ਼ਨ ਹੀ ਖੇਡੇ ਜਿਹੜਾ ਛੋਟਾ ਸੋਹਣ, ਗਗਨ ਸੂਰੇ ਵਾਲੀਆ, ਆਜ਼ਾਦ ਕੋਟਲੀ, ਇੱਦੀ ਸ਼ਾਲੂਵਾਲ, ਬਿੱਲੀ ਲੱਲੀਆਂ, ਅੰਮ੍ਰਿਤ ਸੰਨਾ, ਘੋੜਾ ਦੋਦਾ ਤੇ ਅੱਠ ਅਸੀਂ ਜਾਫੀਆਂ, ਮੈਨੂੰ ਲੱਗਦਾ ਸੱਤ ਸਾਡੇ ਰੇਡਰ ਆ। ਸੰਦੀਪ ਦੇ ਆਉਣਾ ਸੀ ਲੁੱਦਰ ਨੇ, ਪਤਾ ਨਹੀਂ ਉਹਦੇ ਵਿਆਹ ਕੱਲ ਨੂੰ ਸਹੁਰਿਆਂ ਦੇ ਪਰਿਵਾਰ ਚੋਂ, ਐ ਨਹੀਂ ਪਤਾ ਆ ਵੀ ਜਾਵੇ ਭਰਾ, ਉਹ ਸਰਪ੍ਰਾਈਜ਼ ਦਿੰਦਾ ਹੁੰਦਾ।
ਰੇਡਰਾਂ ਚ ਕਿਹੜੇ ਕਿਹੜੇ ਆ ਗਏ?
ਰੇਡਰਾਂ 'ਚ ਕਹਿ ਦਈਏ ਸੁਲਤਾਨ ਬੂਰੀਆ ਸੀਸਰ ਤੇ ਆਪਣਾ ਕੁਲਵਿੰਦਰ ਜਲਵੇੜਾ ਤੇ ਆਪਣਾ ਗੁਰਵਿੰਦਰ ਖੋਨਣਾ ਤੇ ਜੇ ਕਹਿ ਦਈਏ ਨਾਲ ਆਪਣਾ ਗੋਰਾ ਜਗਰਾਲ ਤੇ ਨਾਲ ਸੁੱਖਾ ਬਾਜਵਾ। ਤੇ ਬਾਬੇ ਦੀ ਮਿਹਰ ਨਾਲ ਜਿਹੜੀ ਸ਼ਾਹਕੋਟ ਦੀ ਟੀਮ ਸਾਡੀ ਪਹੁੰਚਦੀ ਆ, ਉਹੀ ਆ ਸਾਰੀ ਆਲਮੋਸਟ।
ਕਿਵੇਂ ਕਿਵੇਂ ਲੱਗਦਾ, ਜਾਊ ਫਿਰ ਘੋੜਾ ਘਰੇ ਅੱਜ?
ਐ ਬਾਬਾ ਰੱਖੇ ਸੁੱਖ ਬਾਈ, ਘੋੜਿਆਂ ਦੇ ਪਹਿਲਾਂ ਸ਼ੌਕੀਨ ਆ। ਹਾਂ, ਮਾਰਨ ਜ਼ੋਰ ਹੀ ਆਇਆ ਤੇ ਆਪਦਾ ਸਰੀਰ ਜੋਹਣ ਆਇਆ, ਕਿਉਂ ਅੱਗੇ ਬਹੁਤ ਲੰਮਾ ਸੀਜ਼ਨ ਆ ਕੈਨੇਡਾ ਦਾ। ਹੁਣ ਲਾਈ ਹੋਈ ਆ 10-15 ਦਿਨ ਤਿਆਰੀ ਆ ਮੇਲੇ ਵਾਸਤੇ। ਇਹ ਤੋਂ ਬਾਅਦ ਜਿਹੜੀ ਚੀਜ਼ਾਂ ਦੀ ਜੇ ਮਾੜੀ ਮੋਟੀ ਘਾਟ ਰਹੀ ਤਾਂ ਉਹ ਚੀਜ਼ਾਂ ਦੀ ਤਿਆਰੀ ਕਰ ਲਾਂਗੇ। ਆਪਦਾ ਸਰੀਰ ਚੈੱਕ ਕਰਨ ਆਇਆ ਤੇ ਘੋੜੇ ਦੇ ਬਾਬੇ ਦੀ ਮਿਹਰ ਨਾਲ ਮੈਂ ਤਾਂ ਕਹਿੰਦਾ ਵੀ ਜਿੱਦਾਂ ਸਾਰੀ ਸੋਚ ਕੇ ਆਇਆ ਵੀ ਘੋੜਾ ਜਾਵੇ, ਸਾਰਿਆਂ ਦੀ ਜਾਵੇ।
ਹਾਂ, ਮੁਬਾਰਕਾਂ, ਚਲੋ।
Thank you bro, thank you.
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।